ਕਿਸੇ ਓਨੇ ਆਨੰਦ ਕਾਰਜ ਵਿਆਹ ਨਹੀਂ ਹੁੰਦੇ ਜਿੰਨੇ ਤਲਾਕ ਹੋ ਰਹੇ ਨੇ। ਭਰੀਆਂ ਪਈਆਂ ਕੋਰਟ ਕਚਹਿਰੀਆਂ। ਕਾਰਨ ਕੀ ਹੈ? ਓਨੇ ਸਾਡੇ ਧੀਆਂ ਪੁੱਤਰਾਂ ਦੇ ਰਿਸ਼ਤੇ ਨਹੀਂ ਹੁੰਦੇ ਜਿੰਨੇ ਜਿਹੜੇ ਨੇ ਉਹ ਤਲਾਕ ਲੈਣ ਵਾਸਤੇ ਲਾਈਨਾਂ ਲੱਗੀਆਂ ਪਈਆਂ, ਕੋਰਟ ਕਚਹਿਰੀਆਂ ਭਰੀਆਂ ਪਈਆਂ ਨੇ। ਕਿਸੇ ਨੂੰ ਦੋ ਮਹੀਨੇ ਹੋਏ ਆ, ਕਿਸੇ ਨੂੰ ਸਾਲ ਹੋਇਆ, ਕਿਸੇ ਨੂੰ ਇੱਕ ਦਿਨ ਹੋਇਆ। ਕਾਰਨ ਕੀ ਹੈ? ਕਰੈਕਟਰ ਨਹੀਂ ਸਾਡਾ ਰਿਹਾ। ਮਾਫ ਕਰਨਾ, ਇਹ ਸੱਚ ਹੈ। ਜੇ ਬੱਚੇ ਦਾ ਕਰੈਕਟਰ ਚੰਗਾ ਹੈ ਤੇ ਬੱਚੀ ਦਾ ਨਹੀਂ ਹੈ, ਜੇ ਬੱਚੀ ਦਾ ਹੈ ਤੇ ਬੱਚੇ ਦਾ ਨਹੀਂ ਹੈ। ਗੱਲ ਨਹੀਂ ਬਣਨੀ। ਜੀਵਨ ਸਾਥੀ ਤੇ ਦੋਵੇਂ ਇੱਕੋ ਜਿਹੇ ਚਾਹੀਦੇ ਆ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਏਕ ਜੋਤ, ਜੋਤ ਮਤਲਬ ਅੰਦਰ ਸੋਚ ਦੋਵਾਂ ਦੀ ਇੱਕ ਹੋਵੇ, ਸਰੀਰ ਭਾਵੇਂ ਦੋ ਨੇ, ਮੇਲ ਔਰ ਫੀਮੇਲ, ਸਰੀਰ ਭਾਵੇਂ ਦੋ ਨੇ ਪਰ ਅੰਦਰ ਸੋਚ ਇੱਕ ਹੋਵੇ, ਉਹ ਗ੍ਰਸਤ ਮੁਬਾਰਕ ਹੈ। ਪਰ ਇੱਥੇ ਤੇ ਰਸਤੇ ਵੱਖਰੇ ਵੱਖਰੇ ਹੋ ਜਾਂਦੇ ਆ, ਉਹਦੀ ਸੋਚ ਹੋਰ ਹੈ, ਉਹਦੀ ਹੋਰ ਹੈ। ਚਲੋ ਫਿਰ ਕੋਰਟ ਕਚਹਿਰੀ, ਦੋ ਦਿਨ ਵਿਆਹ ਨੂੰ ਨਹੀਂ ਹੋਏ ਹੁੰਦੇ। ਇਹ ਸੱਚ ਹੈ। ਸਾਡਾ ਕਰੈਕਟਰ ਕਿੱਥੇ ਗਿਆ? ਸਾਡਾ ਆਚਰਣ ਕਿੱਥੇ ਗਿਆ? ਸਾਡੇ ਰਿਸ਼ਤਿਆਂ ਦੇ ਵਿੱਚ ਜੋ ਇੱਕ ਸੱਚਾਈ ਹੁੰਦੀ ਸੀ, ਉਹ ਸੱਚਾਈ ਕਿੱਥੇ?